ਯਤਨ ਇਹ ਕਰਨਾ ਅੱਜ ਦਾ ਜੋ ਪਾਵਨ ਬਚਨ ਆ, ਇਸ ਪਵਿੱਤਰ ਬਚਨ ਦੇ ਨਾਲ ਅਸੀਂ ਸਾਰਿਆਂ ਹੀ ਜੁੜਨ ਦਾ ਯਤਨ ਕਰਨਾ ਹੈ। ਆਪ ਜਿਤਨੇ ਵੀ ਸਤਿਗੁਰ ਮਨ ਬਿਰਤੀ ਇਕਾਗਰ ਕਰਕੇ ਸਤਿਗੁਰੂ ਜੀ ਦੇ ਪਾਵਨ ਬਚਨ ਨਾਲ ਜੁੜ ਜਾਈਏ। ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਅਮਰ ਸ਼ਹੀਦ ਸਿੰਘ ਸਾਹਿਬ ਜਥੇਦਾਰ baba hanuman singh ji ਮਹਾਰਾਜ ਸਾਹਿਬ, ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਆਪਣੇ ਇਸ ਪਾਵਨ ਸ਼ਬਦ ਦੀ ਵਿਚਾਰ ਸਤਿਗੁਰੂ ਜੀ ਤੁਸਾਂ ਆਪ ਕਰਵਾ ਲੈਣਾ। ਆਓ ਸੰਗਤ ਜੀ, ਅਸੀਸਾਂ ਬਖਸ਼ੋ, ਕੋਈ ਵੀ ਰਸਨਾ ਵਾਂਝੀ ਨਾ ਰਹੇ, ਅਦਬ ਸਹਿਤ ਉਚਾਰਨ ਕਰੋ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸਾਰੰਗ ਮਹੱਲਾ ਨਾਵਾਂ। ਕਹਾ ਮਨ ਵਿਖਿਆ ਸਿਉ ਲਪਟਾਹੀ।
ਸਾਰੰਗ ਰਾਗ ਦੇ ਅੰਦਰ ਮਹੱਲੇ ਦਾ ਅਰਥ ਹੁੰਦਾ ਜੀ ਸਰੂਪ। ਇਸ ਪਾਵਨ ਪਵਿੱਤਰ ਸ਼ਬਦ ਦੇ ਉਚਾਰਨ ਕਰਤਾ ਨੌਵੇਂ ਪਾਤਸ਼ਾਹ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਅਸੀਂ ਸਾਰੇ ਜਿੰਨੇ ਇਸ ਧਰਤੀ ਦੇ ਉੱਤੇ ਮਨੁੱਖਾ ਜੀਵਨ ਧਾਰਨ ਕਰਕੇ ਆਏ ਆ ਤੇ ਇੱਥੇ ਪ੍ਰਾਣਧਾਰੀ ਜੀਵਨ ਨੂੰ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਉਪਦੇਸ਼ ਦਿੰਦੇ ਹੋਏ ਆ, ਮਨ ਨੂੰ ਸੰਵਿਧਾਨ ਕਰਕੇ ਸਤਿਗੁਰੂ ਜੀ ਨੇ ਬਚਨ ਕਹੇ। ਮਹਾਰਾਜ ਕਹਿ ਰਹੇ ਆ, ਕਹਾ ਮਨ ਵਿਖਿਆ ਸਿਉ ਲਪਟਾਹੀ। ਮਹਾਰਾਜ ਕਹਿੰਦੇ, ਹੇ ਮਨ, ਕਿਉਂ ਕਹਿਣ ਲੱਗੇ ਵੀ ਤੂੰ ਮਾਇਆ ਦੇ ਨਾਲ ਇੰਨਾ ਚੰਬੜ।